ਹਾਂਜੀ ਮਿੱਤਰ ਪਿਆਰਿਓ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਪੰਜਾਬ ਦੇ ਸੰਗਰੂਰ ਜ਼ਿਲ੍ਹੇ ਦੇ ਇੱਕ ਪਿੰਡ ਦੇ ਵਿੱਚ ਖੜ੍ਹੇ ਹਾਂ, ਜਿੱਥੋਂ ਦੀ ਆਹ ਲੰਘ ਰਹੀ ਹੈ ਨਹਿਰ ਤੇ ਪਿੱਛੇ ਤੁਸੀਂ ਦੇਖ ਰਹੇ ਹੋ ਬਹੁਤ ਵੱਡਾ ਸੋਲਰ ਸਿਸਟਮ ਲੱਗਿਆ ਹੋਇਆ। ਇਹ ਨਹਿਰ ਦੇ ਉੱਤੇ ਜਿਹੜਾ ਸੋਲਰ ਸਿਸਟਮ ਲੱਗਿਆ, ਇਹ ਤੁਸੀਂ ਸੋਚ ਵੀ ਨਹੀਂ ਸਕਦੇ, ਇੰਨਾ ਕੁ ਵੱਡਾ ਸੋਲਰ ਸਿਸਟਮ ਲੱਗਿਆ ਕਿ ਜਿਹੜਾ ਘੱਟੋ ਘੱਟ 5-7 ਕਿਲੋਮੀਟਰ ਲੰਬਾ। ਅਸੀਂ ਆਹ ਨਹਿਰ ਦੇ ਉੱਪਰ ਜਾ ਕੇ ਆਏ ਹਾਂ, ਵਿੱਚ ਕਲਿੱਪ ਵੀ ਲਾਵਾਂਗੇ ਕਿ 5-7 ਕਿਲੋਮੀਟਰ ਲੰਬਾ ਸੋਲਰ ਸਿਸਟਮ ਆ। ਤੇ ਇਹ ਕੀ ਸਰਕਾਰੀ ਸੋਲਰ ਸਿਸਟਮ ਨਹੀਂ ਹੈਗਾ, ਇਹ ਪ੍ਰਾਈਵੇਟ ਆ। ਇਹ ਕਿਸੇ ਪਰਿਵਾਰ ਨੇ ਵਿਆਹ ਦੇ ਬੰਧਨ ਦੇ ਵਿੱਚ ਬੱਝਣ ਵੇਲੇ ਕਹਿੰਦੇ ਵੀ ਦਾਜ ਦੇ ਵਿੱਚ ਦਿੱਤਾ ਹੋਇਆ ਸੋਲਰ ਸਿਸਟਮ ਆ। ਤੁਸੀਂ ਦਾਜ ਦੇ ਵਿੱਚ ਗੱਡੀਆਂ ਦਿੰਦੇ ਬਹੁਤ ਸੁਣੇ ਹੋਣੇ ਆ ਤੇ ਹੋਰ ਵੱਡੇ ਵੱਡੇ ਸੰਦ ਦਿੰਦੇ ਬਹੁਤ ਸੁਣੇ ਹੋਣੇ ਆ, ਪਰ ਸੋਲਰ ਸਿਸਟਮ ਦਿੰਦੇ ਤੁਸੀਂ ਪਹਿਲੀ ਵਾਰੀ ਸੁਣੇ ਹੋਣੇ ਆ ਵੀ ਕਿਸੇ ਬਾਪ ਨੇ ਆਪਣੀ ਧੀ ਨੂੰ ਇੰਨਾ ਵੱਡਾ ਸੋਲਰ ਸਿਸਟਮ ਜਿਹੜਾ ਦਿੱਤਾ। ਤੇ ਅਸੀਂ ਨਾਮ ਨਹੀਂ ਲੈਣਾ ਕਿ ਕਿਹਨੇ ਦਿੱਤਾ, ਜਿਹਨੂੰ ਪਤਾ ਹੋਵੇ ਉਹ ਦੱਸਿਓ ਜ਼ਰੂਰ। ਤੇ ਸੰਗਰੂਰ ਜ਼ਿਲ੍ਹੇ ਦੇ ਪਿੰਡ ਦੇ ਵਿੱਚ ਖੜ੍ਹੇ ਹਾਂ ਤੇ ਬਹੁਤ ਵੱਡਾ ਸੋਲਰ ਸਿਸਟਮ ਆ, ਤੇ ਜਿਹੜਾ ਕਿ ਲੱਖਾਂ ਰੁਪਈਆਂ ਦੀ ਬਿਜਲੀ ਸਰਕਾਰ ਨੂੰ ਵੇਚਦੇ ਆ। ਇਹ ਮੈਂ ਕਹਿੰਦਾ ਵੀ ਇੱਕ ਬਹੁਤ ਸੋਹਣਾ ਧੰਦਾ ਵੀ ਆ, ਤੇ ਇਹਦੇ ਨਾਲ ਬਿਜਲੀ ਦਾ ਜਿਹੜਾ ਰੇਟ ਆ ਉਹ ਸਸਤੀ, ਪੰਜਾਬ ਦੇ ਵਿੱਚ ਬਣਾਈ ਹੋਈ ਬਿਜਲੀ ਤੇ ਅੱਗੇ ਸਾਨੂੰ ਜਿਹੜੀ ਮਿਲਦੀ ਆ, ਇਹ ਆਸੇ-ਪਾਸੇ ਦੇ ਪਿੰਡਾਂ ਨੂੰ ਮਿਲਦੀ ਆ। ਇੱਥੋਂ ਦੇ ਜਿਹੜਾ ਗ੍ਰਿਡ ਆ ਉਹਦੇ ਵਿੱਚ ਇਹਦੀ ਬਿਜਲੀ ਜਿਹੜੀ ਸਾਰੀ ਉਹ ਜਾਂਦੀ ਆ। ਦੂਜੀ ਗੱਲ, ਜਿਹੜਾ ਇਹ ਸੋਲਰ ਸਿਸਟਮ ਆ, ਇਹ ਨਹਿਰ ਦੇ ਉੱਪਰ ਲਾਇਆ ਹੋਇਆ। ਇਹਨੇ ਸੋਲਰ ਸਿਸਟਮ ਨੇ ਕੋਈ ਵਾਧੂ ਜਗ੍ਹਾ ਹੋਰ ਨਹੀਂ ਘੇਰੀ। ਨਹਿਰ ਦੇ ਉੱਪਰਲੀ ਜਿਹੜੀ ਇਹ ਸਤ੍ਹਾ ਹੁੰਦੀ ਆ ਪਾਣੀ ਦੇ ਉੱਪਰ, ਇਹ ਜਿਹੜੀ ਜਗ੍ਹਾ ਹੁੰਦੀ ਆ, ਇਹਨੂੰ ਇੰਨੇ ਸੋਹਣੇ ਢੰਗ ਦੇ ਨਾਲ ਕੰਮ ਦੇ ਵਿੱਚ ਲਿਆ ਹੋਇਆ ਕਿ ਨਹਿਰੀ ਵਿਭਾਗ ਦੀ ਆਮਦਨ ਦਾ ਵੀ ਕਾਰਨ ਬਣੀ ਹੋਈ ਆ ਇਹ। ਇਹਦੇ ਤੋਂ ਨਹਿਰੀ ਵਿਭਾਗ ਨੂੰ ਵੀ ਆਮਦਨ ਜਾਂਦੀ ਆ। ਇਹ ਜਿਨ੍ਹਾਂ ਨੇ ਸੋਲਰ ਸਿਸਟਮ ਲਾਇਆ ਹੋਇਆ ਆਪਣਾ, ਉਹ ਨਹਿਰੀ ਵਿਭਾਗ ਨੂੰ ਇਹਦਾ ਕਿਰਾਇਆ ਦਿੰਦੇ ਆ। ਘੱਟੋ ਘੱਟ 24-25 ਸਾਲ ਚੱਲਣਾ ਇਹ ਸੋਲਰ ਸਿਸਟਮ, ਇਹਦਾ ਕੰਟਰੈਕਟ ਹੋਇਆ ਸਰਕਾਰ ਦੇ ਨਾਲ। ਤੇ ਬਹੁਤ ਸੋਹਣਾ ਉਪਰਾਲਾ ਮੈਨੂੰ ਇਹ ਲੱਗਿਆ ਕਿ ਯਾਰ ਕਿੱਦਾਂ ਦੇ ਲੋਕਾਂ ਦੇ ਦਿਮਾਗ ਪਏ ਆ, ਹਨਾ, ਕਿੰਨੇ ਸੋਹਣੇ ਸੋਹਣੇ ਕਨਸੈਪਟ ਜਿਨ੍ਹਾਂ ਨੇ ਇਸ ਤਰ੍ਹਾਂ ਦੇ ਤਿਆਰ ਕੀਤੇ ਆ। ਤੇ ਨਾਲੇ ਤਾਂ ਜਿਹੜੀ ਬਾਹਰੋਂ ਇੰਪੋਰਟ ਹੁੰਦੀ ਆ ਬਿਜਲੀ, ਉਹ ਨਹੀਂ ਲੈਣੀ ਪੈਂਦੀ ਤੇ ਇੱਥੋਂ ਹੀ ਬਣੀ ਜਾਂਦੀ ਹੈ ਸਾਡੇ ਪੰਜਾਬ ਦੇ ਪਿੰਡਾਂ ਦੇ ਵਿੱਚ। ਤੇ ਨਾਲੇ ਇਹ ਜਿਹੜਾ ਸੋਲਰ ਸਿਸਟਮ ਆ, ਇਹ ਕਿਸੇ ਪ੍ਰਕਾਰ ਦੀ ਜਗ੍ਹਾ ਨਹੀਂ ਰੋਕ ਰਿਹਾ ਕੋਈ। ਨਹਿਰ ਦੀ ਜਿਹੜੀ ਵਾਧੂ ਜਗ੍ਹਾ ਸੀਗੀ, ਉਹ ਇਹਨੇ ਕਵਰ ਕਰ ਲਈ ਤੇ ਨਾਲੇ ਮਹਿਕਮੇ ਨੂੰ ਕਿਰਾਇਆ ਦਿੱਤਾ ਜਾ ਰਿਹਾ। ਤੁਹਾਨੂੰ ਇਹ ਚੀਜ਼ ਕਿਵੇਂ ਲੱਗੀ, ਮੈਨੂੰ ਕਮੈਂਟਾਂ ਦੇ ਵਿੱਚ ਦੱਸਿਓ ਜ਼ਰੂਰ। ਤੇ ਮੈਂ ਇਹ ਇੱਕ ਨਹਿਰੀ ਪਲਾਟ ਐਦਾਂ ਦਾ ਬਣਿਆ ਹੋਇਆ, ਦੇਖਿਆ ਸੀਗਾ ਦੰਦਰਾਲਾ ਪਿੰਡ ਪਟਿਆਲੇ ਦੇ ਵਿੱਚ, ਤੇ ਭਾਦਸੋਂ ਤੋਂ ਜਦੋਂ ਆਪਾਂ ਪਟਿਆਲੇ ਨੂੰ ਜਾਂਦੇ ਹਾਂ ਨਾ, ਉੱਥੋਂ ਇਹ ਰਸਤੇ ਦੇ ਵਿੱਚ ਨਹਿਰ ਦੇ ਉੱਪਰ ਲੱਗਿਆ ਹੋਇਆ। ਤੇ ਹੋਰ ਇਹ ਪੰਜਾਬ ਦੇ ਵਿੱਚ ਕਿੱਥੇ ਕਿੱਥੇ ਪਲਾਟ ਲੱਗੇ ਆ, ਮੈਨੂੰ ਉਹ ਕਮੈਂਟਾਂ ਦੇ ਵਿੱਚ ਦੱਸਿਓ ਜ਼ਰੂਰ। ਤੇ ਤੁਹਾਨੂੰ ਇਹ ਪ੍ਰੋਜੈਕਟ ਆ ਜਿਹੜਾ, ਇਹਦੇ ਬਾਰੇ ਜੇ ਕਿਸੇ ਨੂੰ ਪ੍ਰੋਪਰ ਤਰੀਕੇ ਦੇ ਨਾਲ ਨੌਲੇਜ ਹੋਵੇ ਤੇ ਉਹ ਵੀ ਜ਼ਰੂਰ ਦੱਸਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ।